ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪਿਛਲੇ 2 ਦਿਨਾਂ 'ਚ ਬੜੀਆਂ ਦੋ ਇੰਪੋਰਟੈਂਟ ਡਿਵੈਲਪਮੈਂਟਸ ਹੋਈਆਂ ਨੇ। ਉਹ ਡਿਵੈਲਪਮੈਂਟਸ ਇਹ ਨੇ, ਜਿਹੜਾ ਇਹਨਾਂ ਨੇ ਭਗਵੰਤ ਮਾਨ ਨੇ ਸ਼ੋਰ ਮਚਾਇਆ ਯੁੱਧ ਨਸ਼ੇ ਵਿਰੁੱਧ, ਬਠਿੰਡੇ ਤੋਂ ਇੱਕ ਕਾਂਸਟੇਬਲ ਗ੍ਰਿਫਤਾਰ ਕੀਤੀ ਗਈ ਇੱਕ ਨਾਕੇ ਤੇ। ਉਸ ਕਾਂਸਟੇਬਲ ਦੇ ਕੋਲੋਂ ਹੈਰੋਇਨ ਬਰਾਮਦ ਹੋਈ ਆ ਔਰ ਉਸਨੇ ਜਦੋਂ ਨਾਕੇ ਤੇ ਫੜੀ ਗਈ ਅਮਨਦੀਪ ਕੌਰ, ਉਹਨੇ ਕਿਹਾ, ਮੇਰੇ ਬੜੇ ਵੱਡੇ ਵੱਡੇ ਆਈਪੀਐਸ ਅਫਸਰਾਂ ਨਾਲ ਤਾਲੁਕਾਤ ਹੈ, ਮੈਨੂੰ ਗੱਲ ਕਰ ਲੈਣ ਦਿਓ, ਮੈਂ ਆਪਣੀ ਗੱਲ ਕਰਨੀ, ਤੁਸੀਂ ਮੇਰੇ ਨਾਲ ਜ਼ਿਆਦਤੀ ਕਰ ਰਹੇ ਹੋ। ਕਾਫੀ ਸ਼ੋਰ ਮਚਿਆ ਕਿਉਂਕਿ ਗੱਲ ਜਨਤਕ ਹੋ ਗਈ ਤਾਂ ਉਸ ਨਾਕੇ ਤੋਂ ਉਹਨੂੰ ਗ੍ਰਿਫਤਾਰ ਕੀਤਾ ਗਿਆ। ਬਾਅਦ ਵਿੱਚ ਚਲੋ ਇਹਨਾਂ ਨੇ ਉਸ ਕਾਂਸਟੇਬਲ ਨੂੰ ਡਿਸਮਿਸ ਕੀਤਾ, ਪਰ ਉਹ ਕਾਂਸਟੇਬਲ ਕੌਣ ਹੈ? ਉਹ ਬਠਿੰਡੇ ਦੀ ਰਹਿਣ ਵਾਲੀ ਇੱਕ ਲੜਕੀ ਹੈ। ਇੱਕ ਕਾਂਸਟੇਬਲ ਦੇ ਕੋਲ 2 ਕਰੋੜ ਰੁਪਏ ਦਾ ਮਕਾਨ, ਉਸ ਦੇ ਕੋਲ ਥਾਰ ਗੱਡੀ, ਪ੍ਰੋਬੇਬਲੀ ਹੋਰ ਗੱਡੀਆਂ, ਬਾਈਕਸ ਔਰ ਸਕੂਟਰ ਵਗੈਰਾ। ਇੱਕ ਕਾਂਸਟੇਬਲ ਦੇ ਕੋਲ ਇਸ ਤਰ੍ਹਾਂ ਦੀ ਰਾਸ਼ੀ ਔਰ ਉਹਦੀ ਤਾਰਾਂ ਕਿਸ ਨਾਲ ਜੁੜੀਆਂ ਹੋਈਆਂ ਨੇ, ਇਹ ਭਗਵੰਤ ਮਾਨ ਸਰਕਾਰ ਦੀ ਆਲਾ ਪੁਲਿਸ ਆਫੀਸਰਸ ਨੂੰ ਦੱਸਣਾ ਚਾਹੀਦਾ ਵਾ, ਕਿਉਂਕਿ ਮੈਂ ਨਹੀਂ ਮੰਨਣ ਨੂੰ ਤਿਆਰ ਕਿ ਇੱਕ ਕਾਂਸਟੇਬਲ ਦੀ ਇੰਨੀ ਹੈਸੀਅਤ ਆ ਕਿ ਉਹ ਬਿਨਾਂ ਕਿਸੇ ਛਤਰ ਛਾਇਆ ਤੋਂ, ਬਿਨਾਂ ਕਿਸੇ ਸਪੋਰਟ ਤੋਂ ਇੱਕ ਡਰੱਗਸ ਦਾ ਧੰਦਾ ਕਰਦੀ ਹੋਵੇ ਔਰ ਕਰੋੜਾਂ ਰੁਪਏ ਦੀ ਜਾਇਦਾਦ ਬਣਾ ਕੇ ਬੈਠੀ ਹੋਵੇ। ਉਹਨੂੰ ਕੋਈ ਨਾ ਕੋਈ ਪ੍ਰੋਟੈਕਸ਼ਨ ਉੱਤੋਂ, ਪ੍ਰੋਟੈਕਸ਼ਨ ਮਤਲਬ ਕਈ ਤਰ੍ਹਾਂ ਦੀ ਪ੍ਰੋਟੈਕਸ਼ਨ ਆ। ਇੱਕ ਹੁੰਦੀ ਮਿਲੀ ਭੁਗਤ ਦੀ ਪ੍ਰੋਟੈਕਸ਼ਨ ਕਿ ਉਹਨੂੰ ਹਿੱਸਾ ਜਾਂਦਾ ਉੱਤੇ ਆਫੀਸਰਸ ਨੂੰ। ਇੱਕ ਹੁੰਦੀ ਹੈ ਤਾਲੁਕਾਤ ਦੀ ਪ੍ਰੋਟੈਕਸ਼ਨ, ਕਿਉਂਕਿ ਉਹ ਲੜਕੀ ਇੰਸਟਾਗ੍ਰਾਮ ਸਟਾਰ ਸੀਗੀ, ਉਹਦੇ ਕੋਲ ਸ਼ਾਇਦ 50,000 ਫਾਲੋਅਰਸ ਸੀਗੇ ਔਰ ਆਪਣੇ ਆਪ ਨੂੰ ਕਾਫੀ ਫੈਸ਼ਨੇਬਲ ਦੱਸਦੀ ਸੀ ਔਰ ਇੱਕ ਕਿਸਮ ਦਾ ਉਹ ਰੋਜ਼ ਕੋਈ ਨਾ ਕੋਈ ਆਪਣੀ ਪੋਸਟ ਇੰਸਟਾਗ੍ਰਾਮ ਤੇ ਸ਼ੇਅਰ ਕਰਕੇ ਅਲਿਓਰ ਕਰਦੀ ਸੀ ਔਰ ਜਿਹੜੇ ਉਹਨਾਂ ਦੇ ਸੁਪੀਰੀਅਰਸ ਆ, ਉਹ ਤਾਂ ਬੜੀ ਜਲਦੀ ਇਸ ਤਰ੍ਹਾਂ ਦੀ ਲੜਕੀ ਦਾ ਸ਼ੋਸ਼ਣ, ਐਕਸਪਲੋਇਟੇਸ਼ਨ ਕਰ ਸਕਦੇ ਨੇ। ਔਰ ਬੜਾ ਸ਼ੋਰ ਮਚਿਆ ਸਾਰੇ ਪੰਜਾਬ ਦੇ ਵਿੱਚ। ਇਸ ਵਕਤ ਸੋਸ਼ਲ ਮੀਡੀਆ ਭਰਿਆ ਪਿਆ ਵਾ, ਮੇਨ ਸਟ੍ਰੀਮ ਮੀਡੀਆ ਚੁੱਪ ਆ, ਚਾਹੇ ਉਹ ਪ੍ਰਿੰਟ ਮੀਡੀਆ ਹੈ, ਚਾਹੇ ਉਹ ਇਲੈਕਟ੍ਰੋਨਿਕ ਮੀਡੀਆ ਜਿਹੜਾ ਕਿ ਪੇਡ ਹੈ ਸਰਕਾਰ ਦਾ, ਉਹ ਚੁੱਪ ਬੈਠਾ। ਮੈਂ ਵੀ ਅੱਛੀ ਤਰ੍ਹਾਂ ਸਾਰੀ ਗੱਲ ਨੂੰ 2 ਦਿਨ ਵਾਚ ਕੀਤਾ ਤੇ ਕੱਲ ਇੱਕ ਯੂਟਿਊਬਰ ਨੇ ਕੈਨੇਡਾ ਤੋਂ ਇੱਕ ਆਡੀਓ ਵਾਇਰਲ ਕੀਤੀ ਆ। ਆਡੀਓ ਕਨਵਰਸੇਸ਼ਨ ਕਿਹਦੀ ਹੋ ਰਹੀ ਹੈ? ਇੱਕ ਸੀਨੀਅਰ ਆਈਪੀਐਸ ਅਧਿਕਾਰੀ ਦੀ, ਜਿਹੜਾ ਆਈਪੀਐਸ ਅਫਸਰ ਅਮਨਦੀਪ ਕੌਰ ਨਾਲ ਕਨੈਕਟਡ ਦਾ ਸ਼ੋਰ ਮਚ ਰਿਹਾ, ਉਹਦੇ WhatsApp ਦੇ ਉੱਤੇ ਪੋਸਟਰਸ ਬਣ ਕੇ, ਮੀਮਸ ਬਣ ਕੇ ਵਾਇਰਲ ਤੇ ਸ਼ੇਅਰ ਹੋ ਰਹੀਆਂ। ਉਸ ਯੂਟਿਊਬਰ ਨੇ ਉਸੇ ਆਫੀਸਰ ਦੀ ਕਨੈਕਟਡ ਇੱਕ ਆਡੀਓ ਸ਼ੇਅਰ ਕੀਤੀ ਸੋਸ਼ਲ ਮੀਡੀਆ ਪਬਲਿਕ ਡੋਮੇਨ 'ਚ। ਬੜੀ ਅਸ਼ਲੀਲ, ਬਹੁਤ ਵਾਹਿਯਾਤ, ਬਹੁਤ ਮਤਲਬ ਇਮੋਰਲ। ਉਹ ਆਡੀਓ ਦੇ ਵਿੱਚ ਇੱਕ ਲੜਕੀ ਨਾਲ ਗੱਲ ਕਰ ਰਿਹਾ, ਇੱਕ ਟ੍ਰੇਨਡ ਲੜਕੀ ਨਾਲ, ਔਰ ਉਹ ਸੈਟਲ ਕਰ ਰਿਹਾ ਵਾ ਕਿ ਆਪਾਂ ਕਿਸੇ ਦਿਨ ਇਹਨਾਂ ਦਿਨਾਂ ਦੇ ਵਿੱਚ, ਕਿਉਂਕਿ ਹੁਣ ਤਾਂ ਇਲੈਕਸ਼ਨ ਆ ਰਹੀ ਆ, ਥੋੜਾ ਮੁਸ਼ਕਲ ਹੋਵੇਗਾ, ਆਪਾਂ ਥ੍ਰੀਸਮ ਕਰਨਾ ਹੈ। ਥ੍ਰੀਸਮ ਮਤਲਬ ਕਿ ਆਪਾਂ ਤਿੰਨ ਵਿਅਕਤੀਆਂ ਨੇ ਇਕੱਠੇ ਹੋ ਕੇ, ਯਾਨੀ ਕਿ ਦੋ ਔਰਤਾਂ ਮੈਨੂੰ ਚਾਹੀਦੀਆਂ ਨੇ। ਔਰ ਉਹਦੇ ਨਾਲ ਰੇਟ ਦੀ ਦਲਾਲਬਾਜ਼ੀ ਕਰ ਰਿਹਾ ਕਿ ਉਹ ਕਹਿ ਰਹੀ ਹੈ ਸ਼ਾਇਦ ਕਿ ਮੈਨੂੰ 50,000 ਰੁਪਇਆ ਚਾਹੀਦਾ। ਉਹ ਕਹਿੰਦਾ, ਨਹੀਂ ਨਹੀਂ, ਤੈਨੂੰ 10,000 ਤੇ 20,000 ਰੁਪਇਆ ਉਸ ਦੂਸਰੀ ਔਰਤ ਨੂੰ, ਔਰ ਮੈਨੂੰ ਫਲਾਨੀ ਨਹੀਂ ਚਾਹੀਦੀ ਕਿਉਂਕਿ ਟ੍ਰੇਨਡ ਨਹੀਂ ਗੀ, ਉਹ ਬਹੁਤ ਹਲੇ ਅਨਟ੍ਰੇਨਡ ਆ। ਯਾਰੋ, ਆਹ ਨੌਬਤ ਆ ਗਈ ਪੰਜਾਬ ਦੇ ਵਿੱਚ ਇਸ ਵਕਤ, ਜਿਹੜੇ ਵਰਦੀਧਾਰੀ ਨੇ ਉਹ ਮਤਲਬ ਅਮਨਦੀਪ ਕੌਰ ਦੇ ਨਾਲ ਕਨੈਕਟਡ ਨਾਮ ਆ ਰਿਹਾ ਡਰੱਗਸ ਦੇ ਵਿੱਚ, ਔਰ ਉਹਨਾਂ ਦਾ ਨਾਮ ਆ ਰਿਹਾ ਵਾ। ਆਡੀਓ ਲੀਕ ਹੋਈ ਆ ਕੈਨੇਡੀਅਨ ਯੂਟਿਊਬਰ ਵੱਲੋਂ, ਉਹਦੇ ਸਾਰੇ ਪੁਲਿਸ ਅਫਸਰ ਸਾਰੇ ਅੱਛੀ ਤਰ੍ਹਾਂ ਆਵਾਜ਼ ਪਛਾਣਦੇ ਨੇ, ਸਭ ਨੂੰ ਪਤਾ ਵਾ, ਬੋਲਦਾ ਕੋਈ ਨਹੀਂਗਾ। ਔਰ ਮੈਂ ਹੈਰਾਨ ਆ ਕਿ ਉਸ ਅਫਸਰ ਦੇ ਘਰ ਕੀ ਬੀਤਦੀ ਹੋਵੇਗੀ ਉਹਦੀ।